ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ LUDHIANA ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਸਵੇਰੇ ਪੈਸੇ ਦਿੱਤੇ ਸੀ, ਪਰ ਵਿਅਕਤੀ ਨੇ ਉਸ ਨੂੰ ਗਾਲਾਂ ਕੱਢੀਆਂ, ਜਿਸ ਵੇਲੇ ਇਸ ਪੂਰੇ ਹੰਗਾਮੇ ਦੀ ਸ਼ੁਰੂਆਤ ਹੋ ਗਈ। ਤਾਂ ਅੱਗੇ ਦੱਸ ਦਈਏ ਕਿ ਡਰਾਈਵਰ ਦੇ ਮੁਤਾਬਕ ਵਿਅਕਤੀ ਨੇ ਉਸ ਦੀ ਬੱਸ ਦੀਆਂ ਚਾਬੀਆਂ ਕੱਢ ਲਈਆਂ। ਜਦੋਂ ਸਾਰੀਆਂ ਸਵਾਰੀਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਵੀ ਕੀਤੀ। ਵਿਅਕਤੀ ਨੇ ਟੋਲ ਤੇ ਕਾਊਂਟਰ ਤੋਂ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਕਾਊਂਟਰ ਤੋਂ ਹੀ ਲਾਠੀਆਂ, ਰਾਡਾਂ ਤੇ ਤੇਜ਼ਧਾਰ ਹਥਿਆਰ ਕੱਢ ਲਏ ਤੇ ਬੱਸ ਤੇ ਹਮਲਾ ਕਰ ਦਿੱਤਾ ਤੇ ਕਰੀਬ 10 ਮਿੰਟ ਤੱਕ ਟੋਲ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਬਦਮਾਸ਼ਾਂ ਨੇ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਤੇ ਕਈ ਸਵਾਰੀਆਂ ਦੇ ਵੀ ਕੱਚ ਲੱਗਿਆ। ਜਿਸ ਵੇਲੇ ਸ਼ੀਸ਼ੇ ਭੰਨੇ ਗਏ, ਉਸ ਵੇਲੇ ਸਵਾਰੀਆਂ ਦੇ ਵੀ ਕੱਚ ਲੱਗਦਾ ਹੈ। ਤੇ ਮਨਜੀਤ ਦੇ ਵੱਲੋਂ ਅੱਗੇ ਕਿਹਾ ਗਿਆ ਕਿ ਟੋਲ ਕਰਮਚਾਰੀ ਲਾਈਨ ਦੇ ਸੀਸੀਟੀਵੀ ਕੈਮਰੇ ਬੰਦ ਕਰ ਦਿੰਦੇ ਨੇ, ਜਿੱਥੇ ਵਾਹਨਾਂ ਨੂੰ ਪਰਚੀ ਦਿੱਤੇ ਬਿਨਾਂ ਲੰਘਣ ਦਿੱਤਾ ਜਾਂਦਾ ਹੈ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਇਸ ਡਰਾਈਵਰ ਦੇ ਵੱਲੋਂ ਲਗਾਏ ਗਏ ਨੇ ਤੇ ਇੱਕ ਬੱਸ ਡਰਾਈਵਰ ਇੱਕ ਯਾਤਰਾ ਵਿੱਚ 100 ਤੋਂ 150 ਰੁਪਏ ਬਚਾ ਲੈਂਦਾ ਤੇ ਤਮਾਮ ਗੱਲਾਂ ਜਿਹੜੀਆਂ ਨੇ ਡਰਾਈਵਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਕਾਰਨ ਡਰਾਈਵਰ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਨੇ। ਟੋਲ ਮੁਲਾਜ਼ਮ ਹਰ ਰੋਜ਼ ਟੋਲ ਕੰਪਨੀ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਉਸਨੇ ਹਮਲਾਵਰਾਂ ਖਿਲਾਫ ਥਾਣਾ ਲਾਡੋਵਾਲ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਾ ਦਿੱਤੀ ਗਈ ਹੈ। ਤਾਂ 500 ਮੀਟਰ ਦੀ ਦੂਰੀ ਤੇ, ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਵੱਡਾ ਹੰਗਾਮਾ ਹੁੰਦਾ ਤੇ ਇਸ ਸੰਬੰਧੀ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਝਗੜਾ ਟੋਲ ਲਾਈਨ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਸੀ। ਉਹ ਆਪਣੇ ਪੱਧਰ ਤੇ ਇਸ ਗੱਲ ਦੀ ਵੀ ਜਾਂਚ ਕਰਵਾਉਣਗੇ ਕਿ ਟੋਲ ਦੇ ਨਾਂ ਤੇ ਪੈਸੇ ਵਸੂਲਣ ਵਾਲੇ ਲੋਕ ਕੌਣ ਨੇ। ਟੋਲ ਤੇ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਵੇਗੀ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ ਲੁਧਿਆਣਾ ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਸਵੇਰੇ ਪੈਸੇ ਦਿੱਤੇ ਸੀ, ਪਰ ਵਿਅਕਤੀ ਨੇ ਉਸ ਨੂੰ ਗਾਲਾਂ ਕੱਢੀਆਂ, ਜਿਸ ਵੇਲੇ ਇਸ ਪੂਰੇ ਹੰਗਾਮੇ ਦੀ ਸ਼ੁਰੂਆਤ ਹੋ ਗਈ। ਤਾਂ ਅੱਗੇ ਦੱਸ ਦਈਏ ਕਿ ਡਰਾਈਵਰ ਦੇ ਮੁਤਾਬਕ ਵਿਅਕਤੀ ਨੇ ਉਸ ਦੀ ਬੱਸ ਦੀਆਂ ਚਾਬੀਆਂ ਕੱਢ ਲਈਆਂ। ਜਦੋਂ ਸਾਰੀਆਂ ਸਵਾਰੀਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਵੀ ਕੀਤੀ। ਵਿਅਕਤੀ ਨੇ ਟੋਲ ਤੇ ਕਾਊਂਟਰ ਤੋਂ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਕਾਊਂਟਰ ਤੋਂ ਹੀ ਲਾਠੀਆਂ, ਰਾਡਾਂ ਤੇ ਤੇਜ਼ਧਾਰ ਹਥਿਆਰ ਕੱਢ ਲਏ ਤੇ ਬੱਸ ਤੇ ਹਮਲਾ ਕਰ ਦਿੱਤਾ। ਤੇ ਕਰੀਬ 10 ਮਿੰਟ ਤੱਕ ਟੋਲ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਬਦਮਾਸ਼ਾਂ ਨੇ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਤੇ ਕਈ ਸਵਾਰੀਆਂ ਦੇ ਵੀ ਕੱਚ ਲੱਗਿਆ। ਜਿਸ ਵੇਲੇ ਸ਼ੀਸ਼ੇ ਭੰਨੇ ਗਏ, ਉਸ ਵੇਲੇ ਸਵਾਰੀਆਂ ਦੇ ਵੀ ਕੱਚ ਲੱਗਦਾ ਹੈ। ਤੇ ਮਨਜੀਤ ਦੇ ਵੱਲੋਂ ਅੱਗੇ ਕਿਹਾ ਗਿਆ ਕਿ ਟੋਲ ਕਰਮਚਾਰੀ ਲਾਈਨ ਦੇ ਸੀਸੀਟੀਵੀ ਕੈਮਰੇ ਬੰਦ ਕਰ ਦਿੰਦੇ ਨੇ, ਜਿੱਥੇ ਵਾਹਨਾਂ ਨੂੰ ਪਰਚੀ ਦਿੱਤੇ ਬਿਨਾਂ ਲੰਘਣ ਦਿੱਤਾ ਜਾਂਦਾ ਹੈ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਇਸ ਡਰਾਈਵਰ ਦੇ ਵੱਲੋਂ ਲਗਾਏ ਗਏ ਨੇ ਤੇ ਇੱਕ ਬੱਸ ਡਰਾਈਵਰ ਇੱਕ ਯਾਤਰਾ ਵਿੱਚ 100 ਤੋਂ 150 ਰੁਪਏ ਬਚਾ ਲੈਂਦਾ ਤੇ ਤਮਾਮ ਗੱਲਾਂ ਜਿਹੜੀਆਂ ਨੇ ਡਰਾਈਵਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਕਾਰਨ ਡਰਾਈਵਰ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਨੇ। ਟੋਲ ਮੁਲਾਜ਼ਮ ਹਰ ਰੋਜ਼ ਟੋਲ ਕੰਪਨੀ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਉਸਨੇ ਹਮਲਾਵਰਾਂ ਖਿਲਾਫ ਥਾਣਾ ਲਾਡੋਵਾਲ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਾ ਦਿੱਤੀ ਗਈ ਹੈ। ਤਾਂ 500 ਮੀਟਰ ਦੀ ਦੂਰੀ ਤੇ, ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਵੱਡਾ ਹੰਗਾਮਾ ਹੁੰਦਾ ਤੇ ਇਸ ਸੰਬੰਧੀ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਝਗੜਾ ਟੋਲ ਲਾਈਨ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਸੀ। ਉਹ ਆਪਣੇ ਪੱਧਰ ਤੇ ਇਸ ਗੱਲ ਦੀ ਵੀ ਜਾਂਚ ਕਰਵਾਉਣਗੇ ਕਿ ਟੋਲ ਦੇ ਨਾਂ ਤੇ ਪੈਸੇ ਵਸੂਲਣ ਵਾਲੇ ਲੋਕ ਕੌਣ ਨੇ। ਟੋਲ ਤੇ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਵੇਗੀ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ ਲੁਧਿਆਣਾ ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਸਵੇਰੇ ਪੈਸੇ ਦਿੱਤੇ ਸੀ, ਪਰ ਵਿਅਕਤੀ ਨੇ ਉਸ ਨੂੰ ਗਾਲਾਂ ਕੱਢੀਆਂ, ਜਿਸ ਵੇਲੇ ਇਸ ਪੂਰੇ ਹੰਗਾਮੇ ਦੀ ਸ਼ੁਰੂਆਤ ਹੋ ਗਈ। ਤਾਂ ਅੱਗੇ ਦੱਸ ਦਈਏ ਕਿ ਡਰਾਈਵਰ ਦੇ ਮੁਤਾਬਕ ਵਿਅਕਤੀ ਨੇ ਉਸ ਦੀ ਬੱਸ ਦੀਆਂ ਚਾਬੀਆਂ ਕੱਢ ਲਈਆਂ। ਜਦੋਂ ਸਾਰੀਆਂ ਸਵਾਰੀਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਵੀ ਕੀਤੀ। ਵਿਅਕਤੀ ਨੇ ਟੋਲ ਤੇ ਕਾਊਂਟਰ ਤੋਂ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਕਾਊਂਟਰ ਤੋਂ ਹੀ ਲਾਠੀਆਂ, ਰਾਡਾਂ ਤੇ ਤੇਜ਼ਧਾਰ ਹਥਿਆਰ ਕੱਢ ਲਏ ਤੇ ਬੱਸ ਤੇ ਹਮਲਾ ਕਰ ਦਿੱਤਾ। ਤੇ ਕਰੀਬ 10 ਮਿੰਟ ਤੱਕ ਟੋਲ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਬਦਮਾਸ਼ਾਂ ਨੇ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਤੇ ਕਈ ਸਵਾਰੀਆਂ ਦੇ ਵੀ ਕੱਚ ਲੱਗਿਆ। ਜਿਸ ਵੇਲੇ ਸ਼ੀਸ਼ੇ ਭੰਨੇ ਗਏ, ਉਸ ਵੇਲੇ ਸਵਾਰੀਆਂ ਦੇ ਵੀ ਕੱਚ ਲੱਗਦਾ ਹੈ। ਤੇ ਮਨਜੀਤ ਦੇ ਵੱਲੋਂ ਅੱਗੇ ਕਿਹਾ ਗਿਆ ਕਿ ਟੋਲ ਕਰਮਚਾਰੀ ਲਾਈਨ ਦੇ ਸੀਸੀਟੀਵੀ ਕੈਮਰੇ ਬੰਦ ਕਰ ਦਿੰਦੇ ਨੇ, ਜਿੱਥੇ ਵਾਹਨਾਂ ਨੂੰ ਪਰਚੀ ਦਿੱਤੇ ਬਿਨਾਂ ਲੰਘਣ ਦਿੱਤਾ ਜਾਂਦਾ ਹੈ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਇਸ ਡਰਾਈਵਰ ਦੇ ਵੱਲੋਂ ਲਗਾਏ ਗਏ ਨੇ ਤੇ ਇੱਕ ਬੱਸ ਡਰਾਈਵਰ ਇੱਕ ਯਾਤਰਾ ਵਿੱਚ 100 ਤੋਂ 150 ਰੁਪਏ ਬਚਾ ਲੈਂਦਾ ਤੇ ਤਮਾਮ ਗੱਲਾਂ ਜਿਹੜੀਆਂ ਨੇ ਡਰਾਈਵਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਕਾਰਨ ਡਰਾਈਵਰ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਨੇ। ਟੋਲ ਮੁਲਾਜ਼ਮ ਹਰ ਰੋਜ਼ ਟੋਲ ਕੰਪਨੀ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਉਸਨੇ ਹਮਲਾਵਰਾਂ ਖਿਲਾਫ ਥਾਣਾ ਲਾਡੋਵਾਲ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਾ ਦਿੱਤੀ ਗਈ ਹੈ। ਤਾਂ 500 ਮੀਟਰ ਦੀ ਦੂਰੀ ਤੇ, ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਵੱਡਾ ਹੰਗਾਮਾ ਹੁੰਦਾ ਤੇ ਇਸ ਸੰਬੰਧੀ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਝਗੜਾ ਟੋਲ ਲਾਈਨ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਸੀ। ਉਹ ਆਪਣੇ ਪੱਧਰ ਤੇ ਇਸ ਗੱਲ ਦੀ ਵੀ ਜਾਂਚ ਕਰਵਾਉਣਗੇ ਕਿ ਟੋਲ ਦੇ ਨਾਂ ਤੇ ਪੈਸੇ ਵਸੂਲਣ ਵਾਲੇ ਲੋਕ ਕੌਣ ਨੇ। ਟੋਲ ਤੇ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਵੇਗੀ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ LUDHIANA ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਸਵੇਰੇ ਪੈਸੇ ਦਿੱਤੇ ਸੀ, ਪਰ ਵਿਅਕਤੀ ਨੇ ਉਸ ਨੂੰ ਗਾਲਾਂ ਕੱਢੀਆਂ, ਜਿਸ ਵੇਲੇ ਇਸ ਪੂਰੇ ਹੰਗਾਮੇ ਦੀ ਸ਼ੁਰੂਆਤ ਹੋ ਗਈ। ਤਾਂ ਅੱਗੇ ਦੱਸ ਦਈਏ ਕਿ ਡਰਾਈਵਰ ਦੇ ਮੁਤਾਬਕ ਵਿਅਕਤੀ ਨੇ ਉਸ ਦੀ ਬੱਸ ਦੀਆਂ ਚਾਬੀਆਂ ਕੱਢ ਲਈਆਂ। ਜਦੋਂ ਸਾਰੀਆਂ ਸਵਾਰੀਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਵੀ ਕੀਤੀ। ਵਿਅਕਤੀ ਨੇ ਟੋਲ ਤੇ ਕਾਊਂਟਰ ਤੋਂ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਕਾਊਂਟਰ ਤੋਂ ਹੀ ਲਾਠੀਆਂ, ਰਾਡਾਂ ਤੇ ਤੇਜ਼ਧਾਰ ਹਥਿਆਰ ਕੱਢ ਲਏ ਤੇ ਬੱਸ ਤੇ ਹਮਲਾ ਕਰ ਦਿੱਤਾ ਤੇ ਕਰੀਬ 10 ਮਿੰਟ ਤੱਕ ਟੋਲ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਬਦਮਾਸ਼ਾਂ ਨੇ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਤੇ ਕਈ ਸਵਾਰੀਆਂ ਦੇ ਵੀ ਕੱਚ ਲੱਗਿਆ। ਜਿਸ ਵੇਲੇ ਸ਼ੀਸ਼ੇ ਭੰਨੇ ਗਏ, ਉਸ ਵੇਲੇ ਸਵਾਰੀਆਂ ਦੇ ਵੀ ਕੱਚ ਲੱਗਦਾ ਹੈ। ਤੇ ਮਨਜੀਤ ਦੇ ਵੱਲੋਂ ਅੱਗੇ ਕਿਹਾ ਗਿਆ ਕਿ ਟੋਲ ਕਰਮਚਾਰੀ ਲਾਈਨ ਦੇ ਸੀਸੀਟੀਵੀ ਕੈਮਰੇ ਬੰਦ ਕਰ ਦਿੰਦੇ ਨੇ, ਜਿੱਥੇ ਵਾਹਨਾਂ ਨੂੰ ਪਰਚੀ ਦਿੱਤੇ ਬਿਨਾਂ ਲੰਘਣ ਦਿੱਤਾ ਜਾਂਦਾ ਹੈ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਇਸ ਡਰਾਈਵਰ ਦੇ ਵੱਲੋਂ ਲਗਾਏ ਗਏ ਨੇ ਤੇ ਇੱਕ ਬੱਸ ਡਰਾਈਵਰ ਇੱਕ ਯਾਤਰਾ ਵਿੱਚ 100 ਤੋਂ 150 ਰੁਪਏ ਬਚਾ ਲੈਂਦਾ ਤੇ ਤਮਾਮ ਗੱਲਾਂ ਜਿਹੜੀਆਂ ਨੇ ਡਰਾਈਵਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਕਾਰਨ ਡਰਾਈਵਰ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਨੇ। ਟੋਲ ਮੁਲਾਜ਼ਮ ਹਰ ਰੋਜ਼ ਟੋਲ ਕੰਪਨੀ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਉਸਨੇ ਹਮਲਾਵਰਾਂ ਖਿਲਾਫ ਥਾਣਾ ਲਾਡੋਵਾਲ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਾ ਦਿੱਤੀ ਗਈ ਹੈ। ਤਾਂ 500 ਮੀਟਰ ਦੀ ਦੂਰੀ ਤੇ, ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਵੱਡਾ ਹੰਗਾਮਾ ਹੁੰਦਾ ਤੇ ਇਸ ਸੰਬੰਧੀ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਝਗੜਾ ਟੋਲ ਲਾਈਨ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਸੀ। ਉਹ ਆਪਣੇ ਪੱਧਰ ਤੇ ਇਸ ਗੱਲ ਦੀ ਵੀ ਜਾਂਚ ਕਰਵਾਉਣਗੇ ਕਿ ਟੋਲ ਦੇ ਨਾਂ ਤੇ ਪੈਸੇ ਵਸੂਲਣ ਵਾਲੇ ਲੋਕ ਕੌਣ ਨੇ। ਟੋਲ ਤੇ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਵੇਗੀ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ, ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ, ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ LUDHIANA ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਸਵੇਰੇ ਪੈਸੇ ਦਿੱਤੇ ਸੀ, ਪਰ ਵਿਅਕਤੀ ਨੇ ਉਸ ਨੂੰ ਗਾਲਾਂ ਕੱਢੀਆਂ, ਜਿਸ ਵੇਲੇ ਇਸ ਪੂਰੇ ਹੰਗਾਮੇ ਦੀ ਸ਼ੁਰੂਆਤ ਹੋ ਗਈ। ਤਾਂ ਅੱਗੇ ਦੱਸ ਦਈਏ ਕਿ ਡਰਾਈਵਰ ਦੇ ਮੁਤਾਬਕ ਵਿਅਕਤੀ ਨੇ ਉਸ ਦੀ ਬੱਸ ਦੀਆਂ ਚਾਬੀਆਂ ਕੱਢ ਲਈਆਂ। ਜਦੋਂ ਸਾਰੀਆਂ ਸਵਾਰੀਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਵੀ ਕੀਤੀ। ਵਿਅਕਤੀ ਨੇ ਟੋਲ ਤੇ ਕਾਊਂਟਰ ਤੋਂ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਕਾਊਂਟਰ ਤੋਂ ਹੀ ਲਾਠੀਆਂ, ਰਾਡਾਂ ਤੇ ਤੇਜ਼ਧਾਰ ਹਥਿਆਰ ਕੱਢ ਲਏ ਤੇ ਬੱਸ ਤੇ ਹਮਲਾ ਕਰ ਦਿੱਤਾ। ਤੇ ਕਰੀਬ 10 ਮਿੰਟ ਤੱਕ ਟੋਲ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਬਦਮਾਸ਼ਾਂ ਨੇ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਤੇ ਕਈ ਸਵਾਰੀਆਂ ਦੇ ਵੀ ਕੱਚ ਲੱਗਿਆ। ਜਿਸ ਵੇਲੇ ਸ਼ੀਸ਼ੇ ਭੰਨੇ ਗਏ, ਉਸ ਵੇਲੇ ਸਵਾਰੀਆਂ ਦੇ ਵੀ ਕੱਚ ਲੱਗਦਾ ਹੈ। ਤੇ ਮਨਜੀਤ ਦੇ ਵੱਲੋਂ ਅੱਗੇ ਕਿਹਾ ਗਿਆ ਕਿ ਟੋਲ ਕਰਮਚਾਰੀ ਲਾਈਨ ਦੇ ਸੀਸੀਟੀਵੀ ਕੈਮਰੇ ਬੰਦ ਕਰ ਦਿੰਦੇ ਨੇ, ਜਿੱਥੇ ਵਾਹਨਾਂ ਨੂੰ ਪਰਚੀ ਦਿੱਤੇ ਬਿਨਾਂ ਲੰਘਣ ਦਿੱਤਾ ਜਾਂਦਾ ਹੈ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਇਸ ਡਰਾਈਵਰ ਦੇ ਵੱਲੋਂ ਲਗਾਏ ਗਏ ਨੇ ਤੇ ਇੱਕ ਬੱਸ ਡਰਾਈਵਰ ਇੱਕ ਯਾਤਰਾ ਵਿੱਚ 100 ਤੋਂ 150 ਰੁਪਏ ਬਚਾ ਲੈਂਦਾ ਤੇ ਤਮਾਮ ਗੱਲਾਂ ਜਿਹੜੀਆਂ ਨੇ ਡਰਾਈਵਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਕਾਰਨ ਡਰਾਈਵਰ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਨੇ। ਟੋਲ ਮੁਲਾਜ਼ਮ ਹਰ ਰੋਜ਼ ਟੋਲ ਕੰਪਨੀ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਉਸਨੇ ਹਮਲਾਵਰਾਂ ਖਿਲਾਫ ਥਾਣਾ ਲਾਡੋਵਾਲ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਾ ਦਿੱਤੀ ਗਈ ਹੈ। ਤਾਂ 500 ਮੀਟਰ ਦੀ ਦੂਰੀ ਤੇ, ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਵੱਡਾ ਹੰਗਾਮਾ ਹੁੰਦਾ ਤੇ ਇਸ ਸੰਬੰਧੀ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਝਗੜਾ ਟੋਲ ਲਾਈਨ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਸੀ। ਉਹ ਆਪਣੇ ਪੱਧਰ ਤੇ ਇਸ ਗੱਲ ਦੀ ਵੀ ਜਾਂਚ ਕਰਵਾਉਣਗੇ ਕਿ ਟੋਲ ਦੇ ਨਾਂ ਤੇ ਪੈਸੇ ਵਸੂਲਣ ਵਾਲੇ ਲੋਕ ਕੌਣ ਨੇ। ਟੋਲ ਤੇ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਵੇਗੀ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ ਲੁਧਿਆਣਾ ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਸਵੇਰੇ ਪੈਸੇ ਦਿੱਤੇ ਸੀ, ਪਰ ਵਿਅਕਤੀ ਨੇ ਉਸ ਨੂੰ ਗਾਲਾਂ ਕੱਢੀਆਂ, ਜਿਸ ਵੇਲੇ ਇਸ ਪੂਰੇ ਹੰਗਾਮੇ ਦੀ ਸ਼ੁਰੂਆਤ ਹੋ ਗਈ। ਤਾਂ ਅੱਗੇ ਦੱਸ ਦਈਏ ਕਿ ਡਰਾਈਵਰ ਦੇ ਮੁਤਾਬਕ ਵਿਅਕਤੀ ਨੇ ਉਸ ਦੀ ਬੱਸ ਦੀਆਂ ਚਾਬੀਆਂ ਕੱਢ ਲਈਆਂ। ਜਦੋਂ ਸਾਰੀਆਂ ਸਵਾਰੀਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਵੀ ਕੀਤੀ। ਵਿਅਕਤੀ ਨੇ ਟੋਲ ਤੇ ਕਾਊਂਟਰ ਤੋਂ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਕਾਊਂਟਰ ਤੋਂ ਹੀ ਲਾਠੀਆਂ, ਰਾਡਾਂ ਤੇ ਤੇਜ਼ਧਾਰ ਹਥਿਆਰ ਕੱਢ ਲਏ ਤੇ ਬੱਸ ਤੇ ਹਮਲਾ ਕਰ ਦਿੱਤਾ। ਤੇ ਕਰੀਬ 10 ਮਿੰਟ ਤੱਕ ਟੋਲ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਬਦਮਾਸ਼ਾਂ ਨੇ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਤੇ ਕਈ ਸਵਾਰੀਆਂ ਦੇ ਵੀ ਕੱਚ ਲੱਗਿਆ। ਜਿਸ ਵੇਲੇ ਸ਼ੀਸ਼ੇ ਭੰਨੇ ਗਏ, ਉਸ ਵੇਲੇ ਸਵਾਰੀਆਂ ਦੇ ਵੀ ਕੱਚ ਲੱਗਦਾ ਹੈ। ਤੇ ਮਨਜੀਤ ਦੇ ਵੱਲੋਂ ਅੱਗੇ ਕਿਹਾ ਗਿਆ ਕਿ ਟੋਲ ਕਰਮਚਾਰੀ ਲਾਈਨ ਦੇ ਸੀਸੀਟੀਵੀ ਕੈਮਰੇ ਬੰਦ ਕਰ ਦਿੰਦੇ ਨੇ, ਜਿੱਥੇ ਵਾਹਨਾਂ ਨੂੰ ਪਰਚੀ ਦਿੱਤੇ ਬਿਨਾਂ ਲੰਘਣ ਦਿੱਤਾ ਜਾਂਦਾ ਹੈ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਇਸ ਡਰਾਈਵਰ ਦੇ ਵੱਲੋਂ ਲਗਾਏ ਗਏ ਨੇ ਤੇ ਇੱਕ ਬੱਸ ਡਰਾਈਵਰ ਇੱਕ ਯਾਤਰਾ ਵਿੱਚ 100 ਤੋਂ 150 ਰੁਪਏ ਬਚਾ ਲੈਂਦਾ ਤੇ ਤਮਾਮ ਗੱਲਾਂ ਜਿਹੜੀਆਂ ਨੇ ਡਰਾਈਵਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਕਾਰਨ ਡਰਾਈਵਰ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਨੇ। ਟੋਲ ਮੁਲਾਜ਼ਮ ਹਰ ਰੋਜ਼ ਟੋਲ ਕੰਪਨੀ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਉਸਨੇ ਹਮਲਾਵਰਾਂ ਖਿਲਾਫ ਥਾਣਾ ਲਾਡੋਵਾਲ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਾ ਦਿੱਤੀ ਗਈ ਹੈ। ਤਾਂ 500 ਮੀਟਰ ਦੀ ਦੂਰੀ ਤੇ, ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਵੱਡਾ ਹੰਗਾਮਾ ਹੁੰਦਾ ਤੇ ਇਸ ਸੰਬੰਧੀ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਝਗੜਾ ਟੋਲ ਲਾਈਨ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਸੀ। ਉਹ ਆਪਣੇ ਪੱਧਰ ਤੇ ਇਸ ਗੱਲ ਦੀ ਵੀ ਜਾਂਚ ਕਰਵਾਉਣਗੇ ਕਿ ਟੋਲ ਦੇ ਨਾਂ ਤੇ ਪੈਸੇ ਵਸੂਲਣ ਵਾਲੇ ਲੋਕ ਕੌਣ ਨੇ। ਟੋਲ ਤੇ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਵੇਗੀ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ LUDHIANA ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਸਵੇਰੇ ਪੈਸੇ ਦਿੱਤੇ ਸੀ, ਪਰ ਵਿਅਕਤੀ ਨੇ ਉਸ ਨੂੰ ਗਾਲਾਂ ਕੱਢੀਆਂ, ਜਿਸ ਵੇਲੇ ਇਸ ਪੂਰੇ ਹੰਗਾਮੇ ਦੀ ਸ਼ੁਰੂਆਤ ਹੋ ਗਈ। ਤਾਂ ਅੱਗੇ ਦੱਸ ਦਈਏ ਕਿ ਡਰਾਈਵਰ ਦੇ ਮੁਤਾਬਕ ਵਿਅਕਤੀ ਨੇ ਉਸ ਦੀ ਬੱਸ ਦੀਆਂ ਚਾਬੀਆਂ ਕੱਢ ਲਈਆਂ। ਜਦੋਂ ਸਾਰੀਆਂ ਸਵਾਰੀਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਵੀ ਕੀਤੀ। ਵਿਅਕਤੀ ਨੇ ਟੋਲ ਤੇ ਕਾਊਂਟਰ ਤੋਂ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਕਾਊਂਟਰ ਤੋਂ ਹੀ ਲਾਠੀਆਂ, ਰਾਡਾਂ ਤੇ ਤੇਜ਼ਧਾਰ ਹਥਿਆਰ ਕੱਢ ਲਏ ਤੇ ਬੱਸ ਤੇ ਹਮਲਾ ਕਰ ਦਿੱਤਾ।
10 ਮਿੰਟ ਤੱਕ ਟੋਲ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਬਦਮਾਸ਼ਾਂ ਨੇ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਤੇ ਕਈ ਸਵਾਰੀਆਂ ਦੇ ਵੀ ਕੱਚ ਲੱਗਿਆ। ਜਿਸ ਵੇਲੇ ਸ਼ੀਸ਼ੇ ਭੰਨੇ ਗਏ, ਉਸ ਵੇਲੇ ਸਵਾਰੀਆਂ ਦੇ ਵੀ ਕੱਚ ਲੱਗਦਾ ਹੈ। ਤੇ ਮਨਜੀਤ ਦੇ ਵੱਲੋਂ ਅੱਗੇ ਕਿਹਾ ਗਿਆ ਕਿ ਟੋਲ ਕਰਮਚਾਰੀ ਲਾਈਨ ਦੇ ਸੀਸੀਟੀਵੀ ਕੈਮਰੇ ਬੰਦ ਕਰ ਦਿੰਦੇ ਨੇ, ਜਿੱਥੇ ਵਾਹਨਾਂ ਨੂੰ ਪਰਚੀ ਦਿੱਤੇ ਬਿਨਾਂ ਲੰਘਣ ਦਿੱਤਾ ਜਾਂਦਾ ਹੈ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਇਸ ਡਰਾਈਵਰ ਦੇ ਵੱਲੋਂ ਲਗਾਏ ਗਏ ਨੇ ਤੇ ਇੱਕ ਬੱਸ ਡਰਾਈਵਰ ਇੱਕ ਯਾਤਰਾ ਵਿੱਚ 100 ਤੋਂ 150 ਰੁਪਏ ਬਚਾ ਲੈਂਦਾ ਤੇ ਤਮਾਮ ਗੱਲਾਂ ਜਿਹੜੀਆਂ ਨੇ ਡਰਾਈਵਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਕਾਰਨ ਡਰਾਈਵਰ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਨੇ। ਟੋਲ ਮੁਲਾਜ਼ਮ ਹਰ ਰੋਜ਼ ਟੋਲ ਕੰਪਨੀ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਉਸਨੇ ਹਮਲਾਵਰਾਂ ਖਿਲਾਫ ਥਾਣਾ ਲਾਡੋਵਾਲ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਾ ਦਿੱਤੀ ਗਈ ਹੈ। ਤਾਂ 500 ਮੀਟਰ ਦੀ ਦੂਰੀ ਤੇ, ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਵੱਡਾ ਹੰਗਾਮਾ ਹੁੰਦਾ ਤੇ ਇਸ ਸੰਬੰਧੀ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਝਗੜਾ ਟੋਲ ਲਾਈਨ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਸੀ। ਉਹ ਆਪਣੇ ਪੱਧਰ ਤੇ ਇਸ ਗੱਲ ਦੀ ਵੀ ਜਾਂਚ ਕਰਵਾਉਣਗੇ ਕਿ ਟੋਲ ਦੇ ਨਾਂ ਤੇ ਪੈਸੇ ਵਸੂਲਣ ਵਾਲੇ ਲੋਕ ਕੌਣ ਨੇ। ਟੋਲ ਤੇ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਵੇਗੀ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੀਤੀ ਰਾਤ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਵੱਡਾ ਹੰਗਾਮਾ ਹੋਇਆ ਹੈ। ਬਰਾਤੀਆਂ ਨਾਲ ਭਰੀ ਬੱਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਹੜੇ ਲੋਕ ਬੱਸ ਦੇ ਅੰਦਰ ਮੌਜੂਦ ਸੀ ਤਾਂ ਉਹ ਲੋਕ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਹੁਣ ਇਸ ਟੋਲ ਪਲਾਜ਼ਾ ਦੇ ਉੱਪਰ ਇੱਕ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਮੌਜੂਦ ਹੁੰਦੀ ਹੈ ਤਾਂ ਉਸ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਭੰਨ ਦਿੱਤੇ ਗਏ। ਤਾਂ ਇਹ ਲੋਕ ਆਪਣੇ ਆਪ ਨੂੰ ਟੋਲ ਮੁਲਾਜ਼ਮ ਦੱਸ ਕੇ ਡਰਾਈਵਰਾਂ ਤੋਂ ਨਜਾਇਜ਼ ਪੈਸੇ ਵਸੂਲ ਰਹੇ ਸੀ। ਹਮਲਾਵਰਾਂ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਘੇਰ ਲਿਆ ਤੇ ਕਾਫੀ ਜ਼ਿਆਦਾ ਭੰਨਤੋੜ ਕੀਤੀ। ਲਾਡੋਵਾਲ ਥਾਣੇ ਤੋਂ 500 ਮੀਟਰ ਦੀ ਦੂਰੀ ਤੇ ਬਦਮਾਸ਼ਾਂ ਨੇ ਬੱਸ ਦੀ ਭੰਨਤੋੜ ਕੀਤੀ ਹੈ ਤੇ ਦੱਸ ਦਈਏ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਤੇ ਰੋਡਾਂ ਨਾਲ ਬੱਸ ਦੇ ਸ਼ੀਸ਼ੇ ਤੋੜ ਦਿੱਤੇ। ਵਿਆਹ ਦੇ ਕਈ ਮਹਿਮਾਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਮਨਜੀਤ ਨੇ ਇਸ ਬਾਬਤ ਦੋਸ਼ ਲਾਏ ਨੇ ਕਿ ਉਹ ਕੱਲ ਸਵੇਰੇ 10:30 ਵਜੇ ਲੁਧਿਆਣਾ ਤੋਂ ਬਟਾਲਾ ਲਈ ਵਿਆਹ ਦੀ ਬਰਾਤ ਲੈ ਕੇ ਗਿਆ ਸੀ। ਟੋਲ ਪਲਾਜ਼ਾ ਤੇ ਉਸਨੇ ਇੱਕ ਵਿਅਕਤੀ ਨੂੰ 300 ਰੁਪਏ ਦਿੱਤੇ ਤੇ ਉਸ ਵਿਅਕਤੀ ਨੇ ਬਿਨਾਂ ਕੋਈ ਪਰਚੀ ਦਿੱਤੇ ਉਸ ਦੀ ਬੱਸ ਉੱਥੋਂ ਨਿਕਲਵਾ ਦਿੱਤੀ। ਉਕਤ ਵਿਅਕਤੀ ਨੇ ਉਸ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਕਿਹਾ ਕਿ ਵਾਪਸੀ ਵੇਲੇ ਬੱਸ ਕੱਢਣ ਵੇਲੇ ਉਸ ਨੂੰ ਫੋਨ ਕਰੋ। ਮਨਜੀਤ ਮੁਤਾਬਕ ਉਹ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਬੱਸ ਕੱਢ ਕੇ ਲਿਜਾਂਦਾ ਰਿਹਾ ਤੇ ਡਰਾਈਵਰ ਮਨਜੀਤ ਮੁਤਾਬਕ ਜਦੋਂ ਵਾਪਸ ਆਉਂਦੇ ਸਮੇਂ ਫਿਲੌਰ ਪਹੁੰਚਿਆ ਤਾਂ ਉਸਨੇ ਦਿੱਤੇ ਨੰਬਰ ਤੇ ਕਾਲ ਕੀਤੀ ਤਾਂ ਉਕਤ ਵਿਅਕਤੀ ਨੇ ਉਸ ਨੂੰ ਗੱਡੀ ਨੂੰ ਲਾਈਨ ਨੰਬਰ 13 ਤੇ ਲਿਜਾਣ ਲਈ ਕਿਹਾ, ਪਰ ਉਸ ਲਾਈਨ ਵਿੱਚ ਤੈਨਾਤ ਇੱਕ ਵਿਅਕਤੀ ਨੇ ਉਸ ਨੂੰ ਬੱਸ ਨਹੀਂ ਕੱਢਣ ਦਿੱਤੀ। ਉਸਨੇ ਉਸ ਨੂੰ